ਦੁੱਖ ਦੀ ਗੱਲ ਹੈ ਜੀ ਵੀ ਜਾਣਾ ਤਾਂ ਹਰ ਇੱਕ ਨੇ ਹੈ। ਇੱਕ ਪੱਕਾ ਫਲ ਚਲੇ ਜਾਵੇ, ਥੋੜ੍ਹਾ ਜਿਹਾ ਬੰਦੇ ਨੂੰ ਧਰਵਾਸਾ ਹੋ ਜਾਂਦਾ। ਜਦੋਂ ਕੱਚਾ ਫਲ ਇੱਕਣ ਟੁੱਟਦਾ, ਅੱਜ ਉਹਦਾ ਦੁਨੀਆ 'ਤੇ ਨਾਂ ਗੂੰਜ ਰਿਹਾ ਸੀ। ਬੜੇ ਦੁੱਖ ਨਾਲ ਕਿਹਾ ਜਾ ਰਿਹਾ ਕਿ ਅਸੀਂ ਉਮਰ ਦੇ ਵਿੱਚ ਉਹਦੇ ਨਾਲ ਵੱਡੇ ਹਾਂ, ਪਰ ਛੋਟੇ ਦੇ ਦੁੱਖ ਉੱਤੇ ਆ ਕੇ ਸਾਨੂੰ ਬਹੁਤ ਦੁੱਖ ਹੋ ਰਿਹਾ। ਉਸ ਪਰਿਵਾਰ ਦੇ ਨਾਲ ਸਾਡਾ ਅਸੀਂ ਹਮਦਰਦੀ ਵੀ ਕਰਦੇ ਹਾਂ ਔਰ ਮਾਲਕ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ।
ਇੰਨੀਆਂ ਅਰਦਾਸਾਂ, ਇੰਨੀਆਂ ਬੇਨਤੀਆਂ ਕੀਤੀਆਂ ਵਾਹਿਗੁਰੂ ਅੱਗੇ ਸਾਰੀ ਦੁਨੀਆ ਨੇ, ਆਪਾਂ ਸਾਰਿਆਂ ਨੇ। ਵਾਹਿਗੁਰੂ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਬਸ ਇਹੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮਨ ਕੁਛ ਲਫ਼ਜ਼ ਹੈ ਨਹੀਂ, ਸਪੀਚਲੈਸ, ਸਪੀਚਲੈਸ।
ਬਾਈ ਜੀ, ਇਹੋ ਜਿਹਾ ਕਲਾਕਾਰ ਬਾਈ ਜੀ ਕਦੇ ਕਦੇ ਜਨਮ ਲੈਂਦਾ ਬਾਈ ਜੀ। ਬਹੁਤ ਵੱਡੀ ਸ਼ਖਸੀਅਤ ਸੀ ਸਾਡੇ ਕਲਾਕਾਰਾਂ ਵਿੱਚ, ਬਹੁਤ ਵੱਡਾ ਨਾਂ ਸੀ ਇਸ ਬੰਦੇ ਦਾ, ਰਾਜਵੀਰ ਦਾ। ਤੇ ਬਾਕੀ ਹੁਣ ਤੁਸੀਂ ਸਾਰੇ ਅਰਦਾਸ ਕਰੋ ਬਾਜੀ, ਚੈਨਲਾਂ ਵਾਲੇ ਵੀ, ਅਸੀਂ ਲੋਕ ਵੀ, ਸਾਰੇ ਆਮ ਸਿਵ ਲੋਕ ਲੋਕ ਵੀ ਨੇ ਜਿਹੜੇ ਸਾਰੇ, ਆਪਾਂ ਸਾਰੇ ਅਰਦਾਸ ਕਰੀਏ ਵੀ rajvir jawanda ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਵਿੱਚ ਰੱਖੇ ਬਾਜੀ, ਪਿੱਛੇ ਪਰਿਵਾਰ ਨੂੰ ਸੁੱਖ ਸਾਂਦ ਰਹੇ ਹਮੇਸ਼ਾ ਬਾਜੀ, ਉਹਨਾਂ ਦੇ ਬੱਚੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਹੈ। ਬਾਕੀ ਸੰਦੀਲਾ ਸਾਹਿਬ ਨਾਲ ਖੜੇ ਆ।
ਇਹ ਵੈਸੇ ਆਪਾਂ ਜਿਵੇਂ ਕਹਿੰਦੇ ਨੇ ਅਸਹਿ ਤੇ ਅਕਹਿ ਦੁੱਖ ਨਾ, ਉਹ ਸੰਗੀਤ ਇੰਡਸਟਰੀ ਸਾਰੀ ਪੰਜਾਬੀ, ਸਾਰੇ ਪੰਜਾਬੀ ਸੰਗੀਤ ਜਗਤ ਵਿੱਚ ਫੈਲਿਆ, ਕਿਉਂਕਿ ਇਸ ਤੋਂ ਵੱਡਾ ਦੁੱਖ ਨਹੀਂ ਵਾਪਰ ਸਕਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕੋਈ ਬੰ- ਬੰਦਾ ਬੁਲੰਦੀ ਤੇ ਹੁੰਦਾ, ਉਹਦੀ ਕੰਟਰੋਵਰਸੀ ਬਹੁਤ ਹੁੰਦੀ ਆ। ਕੋਈ ਉਹਨੂੰ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ। ਇੱਕ ਵਾਹਿਦ ਤੇ ਐਸਾ ਕਲਾਕਾਰ ਆ ਜਿਹਦੇ ਵਾਸਤੇ ਹਰ ਇੱਕ ਬ- ਇਨਸਾਨ ਨੇ ਦੁਆ ਕੀਤੀ, ਹਰ ਇੱਕ ਇਨਸਾਨ ਨੇ ਉਹਨੂੰ ਚੰਗਾ ਕੀਤਾ। ਕਦੀ ਵੀ ਉਹਦੀ ਕਦੀ ਕਿਸੇ ਦੀ ਮਾੜੀ ਜਾਂ ਕਿਸੇ ਪ੍ਰੋਗਰਾਮ ਤੇ ਜਾਂ ਕਿਸੇ ਕੰਪਨੀ ਨਾਲ ਜਾਂ ਕਿਸੇ ਸਰੋਤੇ ਨਾਲ ਕਦੀ ਵੀ ਸੁਣੀ ਨਹੀਂ ਸੀ। ਪੈਸੇ ਇੰਨੇ ਵੀ ਨਿਮਰਤਾ ਵਾਲਾ ਇੰਨਾ ਵੱਡਾ ਕਲਾਕਾਰ ਜਾਣਾ, ਇਹ ਤੋਂ ਵੱਡਾ ਦੁੱਖ ਹੋ ਨਹੀਂ ਸਕਦਾ। ਤੇ ਅਸੀਂ ਤਾਂ ਅਰਦਾਸ ਕਰਦੇ, ਤੁਸੀਂ ਵੀ ਅਰਦਾਸ ਕਰੋ ਵੀ ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮਾਲਕ ਬਰ ਬਖਸ਼ੇ ਤੇ ਆਤਮਾ ਨੂੰ ਸ਼ਾਂਤੀ ਬਖਸ਼ੇ। ਬਹੁਤ ਵੱਡਾ ਦੁੱਖ ਹੈ ਜੀ, ਯਾਨੀ ਇਸ ਤੋਂ ਵੱਡਾ ਦੁੱਖ ਜਦੋਂ ਕਹਿੰਦੇ ਵੀ ਇੱਕ ਸ- ਮਾਪਿਆਂ ਉੱਤੇ ਮੈਂ ਪੁੱਤ ਦੀ ਅਰਥੀ ਦਾ ਭਾਰ, ਇਹ ਤੋਂ ਵੱਡਾ ਦੁਨੀਆ 'ਚ ਭਾਰ ਨਹੀਂਗਾ। ਉਹ ਮਾਪੇ ਜਾਣਦੇ ਵੀ ਜਿੰਨਾ ਉਹ ਭਾਰ ਚੱਕਿਆ ਹੋਣਾ।
ਵੈਸੇ ਮੈਂ ਦੇਖਿਆ ਬਾਜੀ, ਇਹ ਚੈਨਲਾਂ ਵਾਲੇ ਤੁਹਾਡਾ ਬੜਾ ਸਾਥ ਮਿਲਿਆ, ਸਾਰਿਆਂ ਨੇ ਦੁੱਖ ਸੁੱਖ 'ਚ ਬੜੀ ਸਾਂਝ ਪਾਈ ਹੈ ਬਾਈ ਜੀ। ਤੁਸੀਂ ਚੈਨਲਾਂ ਵਾਲਿਆਂ ਨੂੰ ਨੂੰ ਇੰਨਾ ਕੁ ਸਹਾਰਾ ਦਿੱਤਾ ਵੀ ਹਰ ਇੱਕ ਬੰਦੇ ਨੇ ਉਹਨਾਂ ਦੀ ਖਾਤਰ ਅਰਦਾਸ ਕੀਤੀ ਹੈ। ਤੁਹਾਡੀ ਆਵਾਜ਼ ਪਹੁੰਚਦੀ ਸੀ, ਹਰ ਬੰਦਾ ਅਰਦਾਸ ਕਰਦਾ ਸੀ। ਬਾਕੀ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਵਿੱਚ ਰੱਖੇ ਬਾਈ ਜੀ। ਆਜੋ ਬਾਈ ਜੀ, ਦੋ ਸ਼ਬਦ ਬੋਲਦੇ।
ਤਾਂ rajvir jawanda ਦੇ ਅੰਤਿਮ ਸੰਸਕਾਰ ਤੇ ਅ, ਸਾਰੇ ਸੈਲੀਬ੍ਰਿਟੀਜ਼ ਤੋਂ ਅ, ਇਲਾਵਾ ਬੱਬੂ ਮਾਨ ਪਹੁੰਚੇ ਹੋਏ ਨੇ। ਬ- ਸਾਰੇ ਜਿੰਨੇ ਵੀ ਨਾਮਵਰ ਕਲਾਕਾਰ ਨੇ ਉਹ ਇਸ ਵੇਲੇ ਅ, ਤੁਹਾਨੂੰ ਅ, ਜਿਹੜੇ ਨੇ ਉਹ rajvir jawanda ਅ, ਦੇ ਅੰਤਿਮ ਸੰਸਕਾਰ ਤੇ ਜਿਹੜੇ ਨੇ ਉਹ ਅ, ਪਹੁੰਚਦੇ ਹੋਏ ਨਜ਼ਰ ਆ ਰਹੇ ਹੋਣਗੇ ਔਰ ਬੱਬੂ ਮਾਨ ਪਹੁੰਚੇ ਨੇ ਇਸ ਵੇਲੇ। ਅ, ਇਸ ਤੋਂ ਪਹਿਲਾਂ ਮਾਸਟਰ ਸਲੀਮ ਔਰ ਹੋਰ ਬਹੁਤ ਸਾਰੇ ਕਲਾਕਾਰ ਜਿਹੜੇ ਨੇ, ਅ, ਗੁਰਲੇਜ਼ ਅਖਤਰ ਅ, ਜਿਹੜੇ ਨੇ ਉਹ ਪਹੁੰਚੇ ਹੋਏ ਆ, ਮਾਸਟਰ ਸਲੀਮ ਪਹੁੰਚੇ ਹੋਏ ਆ। ਤਮਾਮ ਸੈਲੀਬ੍ਰਿਟੀਜ਼ ਜਿਹੜੇ ਨੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਜਵੰਦਾ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਆ।